Sohi P B ਸਤਾਸੀ ਵਾਲਾ ਚੈਨਲ ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਜਿੱਦਾਂ ਆਪਣੀ ਵੱਧ ਤੋਂ ਵੱਧ ਕੋਸ਼ਿਸ਼ ਹੁੰਦੀ ਹੈ ਵੀ ਹਰ ਵੀਡੀਓ ਵਿੱਚ ਆਪਾਂ ਜਾਂ ਤਾਂ ਖੇਤੀ ਦੇ ਰਿਲੇਟਡ ਕੋਈ ਗੱਲਬਾਤ ਕਰਦੇ ਹਾਂ ਜਾਂ ਕੋਈ ਖੇਤੀ ਦੇ ਰਿਲੇਟਡ ਜਿਹੜੀ ਜਾਣਕਾਰੀ ਹੁੰਦੀ ਹੈ ਉਹ ਆਪਾਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਵੀ ਜਿਹਦੇ ਨਾਲ ਖੇਤੀਬਾੜੀ ਦਾ ਫਾਇਦਾ ਹੋ ਸਕੇ ਤੇ ਜਿਹੜੇ ਆਪਣੇ ਸੁਣਦੇ ਆ ਉਹਨਾਂ ਦਾ ਫਾਇਦਾ ਹੋ ਸਕੇ। ਤੇ ਅੱਜ ਆਪਾਂ ਦੋ ਗੱਲਾਂ ਕਰਨੀਆਂ ਵੀਡੀਓ ਦੇ ਵਿੱਚ। ਜਿਹੜੀ ਸਭ ਤੋਂ ਵੱਧ ਚਿੰਤਾਜਨਕ ਗੱਲ ਹੈਗੀ ਆ, ਉਹ ਹੈਗੀ ਜ਼ੀਰੋ ਟੈਰਿਫ ਜੰਗ ਜਿਹੜੀ ਅਮਰੀਕਾ ਵੱਲੋਂ ਚਲਾਈ ਜਾ ਰਹੀ ਆ, ਵੀ ਉਹਦਾ ਖੇਤੀਬਾੜੀ ਨਾਲ ਕੀ ਸੰਬੰਧ ਹੈ, ਜੇ ਉਹ ਲਾਗੂ ਹੁੰਦੀ ਆ ਤੇ ਖੇਤੀਬਾੜੀ ਦਾ ਉਹਦੇ ਨਾਲ ਕੀ ਨੁਕਸਾਨ ਹੋਣਾ। ਕਿਉਂਕਿ ਜਦੋਂ ਦਾ ਟਰੰਪ ਕੁਰਸੀ ਤੇ ਬੈਠਿਆ, ਉਦੋਂ ਤੋਂ ਲਗਾਤਾਰ ਜਿਹੜਾ ਵੱਖ-ਵੱਖ ਦੇਸ਼ਾਂ ਨੂੰ ਕਹਿ ਰਿਹਾ ਵੀ ਜਿਹੜੀ ਤੁਸੀਂ ਇੰਪੋਰਟ ਹੈ, ਜਦੋਂ ਜਿਹੜੀ ਚੀਜ਼ ਅਸੀਂ ਅਮਰੀਕਾ ਤੋਂ ਭੇਜਦੇ ਆ, ਉਹਦੇ ਤੇ ਤੁਸੀਂ ਜ਼ੀਰੋ ਟੈਰਿਫ ਮਤਲਬ ਕਿ ਲਾਗੂ ਕਰੋ ਇੰਪੋਰਟ ਐਕਸਪੋਰਟ ਤੇ, ਤੇ ਅਸੀਂ ਤੁਹਾਡੇ ਜਿਹੜੀ ਤੁਸੀਂ ਚੀਜ਼ਾਂ ਭੇਜਦੇ ਸੀ ਉਹਦੇ ਤੇ ਜਿਹੜੀ ਜ਼ੀਰੋ ਟੈਰਿਫ ਮਤਲਬ ਕਿ ਲਾਗੂ ਕਰਾਂਗੇ, ਜ਼ੀਰੋ ਟੈਕਸ ਲਾਵਾਂਗੇ। ਤੇ ਜੇ ਦੇਖਿਆ ਜਾਵੇ ਕੈਨੇਡਾ ਜਾਂ ਆਪਣਾ ਚਾਈਨਾ ਨੇ ਤਾਂ ਠੋਕ ਕੇ ਜਵਾਬ ਜਿਹੜਾ ਦੇ ਦਿੱਤਾ, ਉਹ ਕਹਿੰਦੇ ਵੀ ਅਸੀਂ ਜ਼ੀਰੋ ਟੈਰਿਫ ਲਾਗੂ ਨਹੀਂ ਕਰ ਸਕਦੇ, ਅਸੀਂ ਜਿਹੜੇ ਆਪਣੇ ਦੇਸ਼ ਦੀ ਜਨਤਾ ਬਾਰੇ, ਆਪਣੇ ਦੇਸ਼ ਬਾਰੇ ਵੀ ਸੋਚਣਾ। ਤੇ ਜਿਹਦੇ ਵਿੱਚ ਸਭ ਤੋਂ ਟਰੰਪ ਨੇ ਠੋਕ ਕੇ ਚੈਲੰਜ ਕੀਤਾ ਜਾਂ ਕਿਹਾ ਵੀ ਜਿਹੜਾ ਇੰਡੀਆ ਭਾਰਤ ਹੈ ਉਹ ਸਾਡੀਆਂ ਚੀਜ਼ਾਂ ਤੇ ਸਭ ਤੋਂ ਵੱਧ ਟੈਕਸ ਬਾਕੀ ਦੇਸ਼ਾਂ ਨਾਲੋਂ ਲਾ ਰਿਹਾ, ਤੇ ਉਹਨਾਂ ਨੇ ਇੰਡੀਆ ਨੂੰ ਕਿਹਾ ਵੀ ਤੁਸੀਂ ਜਿਹੜੀ ਸਾਡੀਆਂ ਚੀਜ਼ਾਂ ਤੇ ਜ਼ੀਰੋ ਟੈਰਿਫ ਨੀਤੀ ਆ ਜਾਂ ਜ਼ੀਰੋ ਟੈਕਸ ਦੀ ਨੀਤੀ ਆ, ਉਹਨੂੰ ਜਲਦੀ ਤੋਂ ਜਲਦੀ ਲਾਗੂ ਕਰੋ। ਜੇ ਤੁਸੀਂ ਲਾਗੂ ਨਹੀਂ ਕਰਦੇ ਤਾਂ ਇਹਦੇ ਜਿਹੜੇ ਨਤੀਜੇ ਆ ਉਹ ਅੱਗੇ ਤੁਹਾਨੂੰ ਭੁਗਤਣੇ ਪੈ ਸਕਦੇ ਆ। ਤੇ ਇੱਕ ਤਰ੍ਹਾਂ ਦੇ ਕਹਿਣ ਦਾ ਮਤਲਬ ਵੀ ਚੈਲੰਜ ਲਾ ਲਓ ਇੰਡੀਆ ਨੂੰ ਜਾਂ ਇੰਡੀਆ ਦੇ ਲੋਕਾਂ ਨੂੰ ਚੈਲੰਜ ਲਾ ਲਓ, ਜੇ ਲਾਗੂ ਹੁੰਦੀ ਆ ਸਭ ਤੋਂ ਵੱਡਾ ਨੁਕਸਾਨ ਜਿਹੜਾ ਆਪਣੇ ਦੇਸ਼ 'ਚ ਖੇਤੀਬਾੜੀ ਸੈਕਟਰ ਦਾ ਹੋਣਾ। ਖੇਤੀਬਾੜੀ ਸੈਕਟਰ ਦਾ ਕਿਉਂ ਹੋਣਾ? ਕਿਉਂਕਿ ਖੇਤੀਬਾੜੀ ਸੈਕਟਰ ਦੇ ਨਾਲ ਇਹ ਰਿਲੇਟਡ ਜ਼ਿਆਦਾ ਚੀਜ਼ਾਂ ਭਾਰਤ ਦੇ ਵਿੱਚ ਆਉਂਦੀਆਂ, ਜਿਹਦੇ ਤੇ ਜਿਹਦੇ ਵਿੱਚ ਸਭ ਤੋਂ ਵੱਧ ਪੋਲਟਰੀ ਮੀਟ ਲਾ ਲਓ ਜਾਂ ਆਪਣਾ ਸੋਇਆਬੀਨ ਲਾ ਲਓ ਤੇ ਜਾਂ ਆਪਣੀ ਜਿਹੜੀ ਕਣਕ ਹੈ, ਕਿਉਂਕਿ ਤਿੰਨ ਇਹ ਚੀਜ਼ਾਂ ਸਭ ਤੋਂ ਵੱਧ ਅਮਰੀਕਾ ਦੇ ਵਿੱਚ ਹੁੰਦੀਆਂ, ਜਿਹਦੇ ਵਿੱਚ ਕਣਕ, ਸੋਇਆਬੀਨ ਤੇ ਪੋਲਟਰੀ। ਤੇ ਇਹ ਆਪਣੇ ਕੁਝ ਦੇਸ਼ ਨੂੰ ਆਉਂਦੀਆਂ, ਕਿਉਂਕਿ ਆਪਾਂ ਨੂੰ ਹਰੇਕ ਚੀਜ਼ ਦਾ ਪਤਾ ਨਹੀਂ ਹੁੰਦਾ ਵੀ ਬਾਹਰਲੇ ਦੇਸ਼ਾਂ ਤੋਂ ਆਪਣੇ ਦੇਸ਼ ਦੇ ਵਿੱਚ ਕੀ ਕੀ ਚੀਜ਼ਾਂ ਆ ਰਹੀਆਂ, ਕੀ ਕੀ ਇੱਥੋਂ ਜਾ ਰਿਹਾ। ਜੋ ਇੰਪੋਰਟ ਐਕਸਪੋਰਟ ਚੱਲਦਾ ਉਹਦੇ ਤੇ ਆਪਣੇ ਨੌਲੇਜ ਤੋਂ ਇਹ ਚੀਜ਼ਾਂ ਕਈ ਵਾਰ ਬਾਹਰ ਹੋ ਜਾਂਦੀਆਂ। ਪਰ ਜੇ ਜ਼ੀਰੋ ਟੈਰਿਫ ਨੀਤੀ ਲਾਗੂ ਹੁੰਦੀ ਆ ਤਾਂ ਅਮਰੀਕਾ ਨੇ ਕਿਹਾ ਵੀ ਅਸੀਂ ਤੁਹਾਨੂੰ ਜਿਹੜੀ ਸਸਤੇ ਰੇਟ ਦੀ ਕਣਕ, ਸਸਤੇ ਰੇਟ ਦੀ ਪੋਲਟਰੀ ਤੇ ਸਸਤੇ ਰੇਟ ਦੀ ਜਿਹੜੀ ਸੋਇਆਬੀਨ ਅਸੀਂ ਪ੍ਰੋਵਾਈਡ ਕਰਾਵਾਂਗੇ, ਤੁਹਾਡੇ ਦੇਸ਼ ਨੂੰ ਦੇਵਾਂਗੇ। ਕਿਉਂਕਿ ਟਰੰਪ ਨੂੰ ਪਤਾ ਵੀ ਇੱਕ ਤੇ ਪਾਪੂਲੇਸ਼ਨ ਦੇ ਹਿਸਾਬ ਨਾਲ ਭਾਰਤ ਦੂਜੇ ਦੂਜੇ ਨੰਬਰ ਤੇ ਆ, ਪਹਿਲੇ ਤੇ ਚਲੋ ਚਾਈਨਾ ਹੈ, ਪਰ ਜਿਹੜੇ ਹਿਸਾਬ ਨਾਲ ਲੱਗਦਾ ਵੀ ਪਹਿਲੇ ਤੇ ਇੰਡੀਆ ਨੇ ਪਹੁੰਚ ਹੀ ਜਾਣਾ, ਕਿਉਂਕਿ ਇੰਡੀਆ ਦੀ ਪਾਪੂਲੇਸ਼ਨ ਬਹੁਤ ਜ਼ਿਆਦਾ ਹੈ ਤੇ ਖੇਤਰਫਲ ਦੇ ਰੂਪ ਦੇ ਵਿੱਚ ਇੰਡੀਆ ਮਤਲਬ ਕਿ ਹੋਰ ਦੇਸ਼ਾਂ ਦੇ ਮੁਕਾਬਲੇ ਛੋਟਾ ਹੈ। ਇਹ ਚੀਜ਼ਾਂ ਦੇਖ ਕੇ ਦੂਜਾ ਉਹਨੂੰ ਪਤਾ ਵੀ ਜਿਹੜੀ ਪਾੜੋ ਤੇ ਰਾਜ ਕਰੋ ਵਾਲੀ ਨੀਤੀ ਹੈ, ਅਮਰੀਕਾ ਐਵੇਂ ਨਹੀਂ ਕਿੰਗ ਦੇਸ਼ ਬਣਿਆ ਫਿਰਦਾ, ਉਹਨੇ ਜਾਂ ਤਾਂ ਦੇਸ਼ਾਂ ਨੂੰ ਦੇਸ਼ਾਂ ਦੇ ਆਪਸ ਦੇ ਵਿੱਚ ਲੜਾਇਆ ਜਾਂ ਦੇਸ਼ਾਂ ਦੇ ਲੋਕਾਂ ਨੂੰ ਆਪਸ ਦੇ ਵਿੱਚ ਲੜਾਇਆ। ਦੂਜਾ ਮੇਨ ਟਾਰਗੇਟ ਹੈਗਾ ਉਦੋਂ ਭਾਰਤ ਦੇ ਵਿੱਚ ਲੋਕਾਂ ਨੂੰ, ਸਰਕਾਰ ਤੇ ਕਿਸਾਨਾਂ ਨੂੰ ਆਪਸ ਦੇ ਵਿੱਚ ਲੜਾਉਣਾ ਤੇ ਦੇਸ਼ ਨੂੰ ਕਮਜ਼ੋਰ ਕਰਨਾ। ਇਹ ਚੀਜ਼ ਜਿਹੜੀ ਸਰਕਾਰ ਨੂੰ ਸਮਝਣੀ ਚਾਹੀਦੀ ਹੈ ਵੀ ਉਹ ਇੰਡੀਆ ਨੂੰ ਇੱਕ ਪਾਸੇ ਤਾਂ ਉਹ ਆਫਰ ਦੇ ਰਿਹਾ ਤੇ ਦੂਜੇ ਪਾਸੇ ਜਿਹੜਾ ਇੰਡੀਆ ਦਾ ਹੀ ਫਾਰਮਰ ਹੈ ਉਹਨਾਂ ਨੂੰ ਰੋਲਣ ਰੋਲਣ ਬਾਰੇ ਸੋਚ ਰਿਹਾ, ਉਹਨਾਂ ਦੀਆਂ ਫਸਲਾਂ ਨੂੰ ਰੋਲਣ ਬਾਰੇ, ਉਹਨਾਂ ਨੂੰ ਕਮਜ਼ੋਰ ਕਰਨ ਬਾਰੇ ਸੋਚ ਰਿਹਾ। ਤੇ ਜਿਹੜੀ ਸਾਡੇ ਦੇਸ਼ ਦੀ ਸਰਕਾਰ ਹੈ ਇਹ ਪਤਾ ਨਹੀਂ ਕੀ ਹਿਸਾਬ ਕਿਤਾਬ ਹੈ। ਦੇਖੋ, ਜਦੋਂ ਕੈਨੇਡਾ ਵਰਗੇ ਦੇਸ਼ਾਂ ਨੇ, ਚਾਈਨਾ ਵਰਗੇ ਦੇਸ਼ਾਂ ਨੇ ਹਿੱਕ ਠੋਕ ਕੇ ਜਿਹੜਾ ਮਤਲਬ ਕਿ ਨਾ ਕਰਤੀ ਹੈ, ਤੇ ਜਿਹੜਾ ਸਾਡਾ ਛਪੰਜਾ ਇੰਚ ਵਾਲਾ ਸੀਨਾ ਇਹਨਾਂ ਨੇ ਕੱਛਾ ਖੋਲ੍ਹ ਕੇ ਜਿਹੜਾ ਮੋਢੇ ਤੇ ਟੰਗਿਆ ਵਾ, ਇਹਦੇ ਪਿੱਛੇ ਪਤਾ ਨਹੀਂ ਕੀ ਚੱਕਰ ਆ ਵੀ ਕੱਛਾ ਕਿਹੜੀ ਗੱਲੋਂ ਖੁੱਲ੍ਹਿਆ, ਕਿਹੜੀ ਚੀਜ਼ ਦਾ ਡਰ ਹੈ ਇਹਨਾਂ ਨੂੰ, ਕੀ ਹਿਸਾਬ ਕਿਤਾਬ ਹੈ। ਤੇ ਇਹ ਥੋੜ੍ਹਾ ਜਿਹਾ ਸਟੈਂਡ ਲੈਣਾ ਬਣਦਾ ਸਾਡੇ ਦੇਸ਼ ਦੇ ਜਿਹੜੇ ਉੱਪਰਲੇ ਲੀਡਰ ਹੈ ਜਾਂ ਜਿਹੜੇ ਸਰਕਾਰ ਨੂੰ ਚਲਾਉਂਦੇ ਆ, ਵੀ ਉਹ ਆਪਣੇ ਦੇਸ਼ ਦੀ ਜਨਤਾ ਦੇ ਜਾਂ ਆਪਣੇ ਦੇਸ਼ ਦੇ ਫਾਰਮਰ ਦੇ ਜਾਂ ਆਪਣੇ ਦੇਸ਼ ਦੇ ਵਪਾਰੀ ਦੇ ਹੱਕ ਦੇ ਵਿੱਚ ਸਟੈਂਡ ਲੈਣ ਤੇ ਜਿਹੜੀ ਜ਼ੀਰੋ ਟੈਰਿਫ ਨੀਤੀ ਆ ਉਹਨੂੰ ਨਾ ਕਰਨ ਠੋਕ ਕੇ। ਸੋ ਜਿਹੜੇ ਬਾਕੀ ਸਾਡੇ ਵੀ ਕਿਸਾਨ ਲੀਡਰ ਆ, ਇਹਨਾਂ ਨੂੰ ਵੀ ਜਿਹੜੀ ਗੱਲ ਹੈ ਸਰਕਾਰ ਦੇ ਨੁਮਾਇੰਦਿਆਂ ਤੱਕ ਪਹੁੰਚਾਉਣੀ ਚਾਹੀਦੀ ਵੀ ਇਹ ਜਿਹੜੀ ਨੀਤੀ ਆ ਅਮਰੀਕਾ ਲਾਗੂ ਕਰਾਉਣੀ ਚਾਹੁੰਦਾ ਉਹ ਲਾਗੂ ਨਾ ਹੋਵੇ, ਕਿਉਂਕਿ ਜੇ ਲਾਗੂ ਹੁੰਦੀ ਆ ਉਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਨੁਕਸਾਨ ਹੈ ਖੇਤੀਬਾੜੀ ਸੈਕਟਰ, ਪੋਲਟਰੀ ਸੈਕਟਰ ਤੇ ਵਪਾਰ ਦਾ ਵੀ ਨਾਲ ਹੀ ਹੋ ਜਾਣਾ। ਠੀਕ ਆ, ਜੇ ਸੋਚੂਗੇ ਵੀ ਇਕੱਲੀ ਖੇਤੀਬਾੜੀ ਦੇ ਨਾਲ ਪ੍ਰਭਾਵਿਤ ਹੋਊਗੀ, ਹਰ ਚੀਜ਼ ਪ੍ਰਭਾਵਿਤ ਹੋਊਗੀ, ਕਿਉਂਕਿ ਇੱਕ ਤਾਂ ਉਹ ਦੇਸ਼ ਪਤਾ ਨਹੀਂ ਕਿਹੜੇ ਹਿਸਾਬ ਕਿਤਾਬ ਨਾਲ ਜਿਹੜੀ ਸਾਡੇ ਦੇਸ਼ ਨੂੰ ਚੀਜ਼ ਸਸਤੀ ਦਊਗਾ, ਉਹਦੇ ਪਿੱਛੇ ਬਹੁਤ ਕਾਰਨ ਹੋ ਸਕਦੇ ਆ। ਜਾਂ ਤਾਂ ਉਹ ਹਿਊਮਨ ਬਾਡੀ ਨੂੰ ਟਾਰਗੇਟ ਕਰੂਗਾ, ਕਿਉਂਕਿ ਅਮਰੀਕਾ ਬਹੁਤ ਜ਼ਿਆਦਾ ਸ਼ਾਤਰ ਦੇਸ਼ ਆ। ਕਿਉਂਕਿ ਜਦੋਂ ਹਰੀ ਕ੍ਰਾਂਤੀ ਆਈ ਉਦੋਂ ਬਹੁਤ ਘੱਟ ਲੋਕਾਂ ਨੂੰ ਪਤਾ ਵੀ ਜਦੋਂ ਅਮਰੀਕਾ ਤੋਂ ਕਣਕ ਮੰਗਾਈ ਸੀਗੀ, ਇੱਕ ਤਾਂ ਕਣਕ ਦੇਣ ਉਹਨੇ ਨਾ ਕਰਤਾ ਸੀਗਾ ਉਸ ਸਮੇਂ, ਤੇ ਜਦੋਂ ਜਿਹੜੀ ਕਣਕ ਦਿੱਤੀ ਸੀਗੀ ਬਿਲਕੁਲ ਲੋ ਕੁਆਲਿਟੀ ਦੀ, ਜਿਹਦੇ ਵਿੱਚ ਅਨੇਕਾਂ ਤਰ੍ਹਾਂ ਦੇ ਜਿਹੜੇ ਕੱਖਾਂ ਦੇ ਜਾਂ ਆਪਾਂ ਘਾਹ ਫੂਸ ਦੇ ਬੀਜ ਪਾ ਕੇ ਭਾਰਤ ਨੂੰ ਦਿੱਤੇ ਗਏ, ਜਿਹਦੇ ਵਿੱਚ ਗਾਜਰ ਬੂਟੀ ਵੀ ਜਿਹੜੀ ਆਪਾਂ ਅੱਜ ਕਹਿ ਦਿੰਦੇ ਆ, ਇਹ ਗਾਜਰ ਬੂਟੀ ਅਮਰੀਕਾ ਦੀ ਦੇਣ ਹੈ। ਉਹਨੇ ਜਿਹੜਾ ਕਣਕ ਦੇ ਵਿੱਚ ਜਾਂ ਹੋਰ ਫਸਲਾਂ ਜਿਹੜੀਆਂ ਬਾਹਰੋਂ ਆਈ ਸੀਗੀਆਂ ਉਹਨਾਂ ਦੇ ਵਿੱਚ ਰਲਾ ਰਲਾ ਕੇ ਵੱਖ ਵੱਖ ਤਰ੍ਹਾਂ ਦੇ ਜਿਹੜੇ ਭਾਰਤ ਦੇ ਵਿੱਚ ਜਿਹੜੇ ਬੀਜ ਆ ਜਾਂ ਕੋਈ ਵੱਖ ਵੱਖ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਉਹ ਭੇਜੀਆਂ ਗਈਆਂ। ਇਹੀ ਚੀਜ਼ ਉਹ ਫੇਰ ਚਾਹੁੰਦਾ ਵੀ ਜਿਹੜੇ ਭਾਰਤ ਆ ਜਾਂ ਕਿ ਕੋਈ ਵੀ ਦੇਸ਼ ਆ ਉਹਦਾ ਕੋਈ ਭਰੋਸਾ ਨਹੀਂ ਹੈਗਾ ਵੀ ਆਪਾਂ ਨੂੰ ਕਿਸੇ ਤਰ੍ਹਾਂ ਦੀ ਕੀ ਚੀਜ਼ ਉਹ ਆਪਾਂ ਨੂੰ ਅਨਾਜ ਦੇ ਰੂਪ ਦੇ ਵਿੱਚ ਜਾਂ ਕਿਸੇ ਪੋਲਟਰੀ ਰੂਪ ਦੇ ਵਿੱਚ ਭਾਰਤ ਨੂੰ ਜਾਂ ਕਿਸੇ ਹੋਰ ਦੇਸ਼ ਨੂੰ ਦੇਵੇ। ਬਾਕੀ ਦੇਸ਼ ਇਸ ਚੀਜ਼ ਨੂੰ ਸਮਝਦੇ ਵੀ ਅਮਰੀਕਾ ਇੱਕ ਸ਼ਾਤਰ ਦੇਸ਼ ਆ, ਪਰ ਸਾਡੇ ਦੇਸ਼ ਨੂੰ ਵੀ ਇਹ ਸਮਝਣਾ ਪੈਣਾ ਵੀ ਅਮਰੀਕਾ ਸ਼ਾਤਰ ਦੇਸ਼ ਆ, ਉਹਦੇ ਪਿੱਛੇ ਜ਼ਿਆਦਾ ਲੱਗਣ ਦੀ ਲੋੜ ਨਹੀਂ ਹੈਗੀ ਤੇ ਜਿਹੜੀ ਜ਼ੀਰੋ ਟੈਰਿਫ ਨੀਤੀ ਹੈ ਇਹਨੂੰ ਨਾ ਅਪਣਾਇਆ ਜਾਵੇ। ਤੇ ਹੁਣ ਨਾਲ ਹੀ ਆਪਾਂ ਗੱਲ ਕਰਦੇ ਹਾਂ ਥੋੜ੍ਹਾ ਜਿਹਾ ਜਿਹੜਾ ਕਿਸਾਨਾਂ ਨੂੰ ਵੀ ਜਿਹੜਾ ਸੂਝਵਾਨ ਹੋਣਾ ਪੈਣਾ, ਕਿਉਂਕਿ ਦੇਖੋ ਹਰ ਚੀਜ਼ ਇੱਕ ਬੰਦੇ ਦੇ ਹੱਥ ਵੱਸ ਨਹੀਂ ਹੁੰਦੀ ਹੈਗੀ। ਜਿੱਦਾਂ ਅਮਰੀਕਾ ਟੈਕਸ ਘਟਾਉਣ ਨੂੰ ਕਹਿੰਦਾ, ਪਰ ਜੇ ਕਿਸਾਨ ਠੇਕਾ ਘਟਾਉਣ ਬਾਰੇ ਸੋਚਣ ਤਾਂ ਵੀ ਜਿਹੜੀ ਜ਼ੀਰੋ ਟੈਰਿਫ ਨੀਤੀ ਹੈ ਇੰਨਾ ਮਤਲਬ ਕਿ ਆਪਣੇ ਤੇ ਅਸਰ ਨਹੀਂ ਪਾਊਗੀ, ਕਿਉਂਕਿ ਹੁਣ ਜਿੱਦਾਂ ਅੱਗੇ ਕਣਕ ਦੀ ਵਾਢੀ ਅਪ੍ਰੈਲ ਦੇ ਵਿੱਚ ਹੋਣੀ ਹੈ ਤੇ ਨਾਲ ਦੀ ਨਾਲ ਜਿਹੜੀਆਂ ਜ਼ਮੀਨਾਂ ਉਹ ਵੀ ਅਦਲਾ ਬਦਲੀ ਹੋਣੀ ਆ ਜਾਂ ਅੱਗੇ ਵਾਹਣ ਠੇਕੇ ਤੇ ਲੈਣੇ ਆ। ਸੋ ਜ਼ਮੀਨ ਜਦੋਂ ਵੀ ਠੇਕੇ ਤੇ ਲੈਣੀ ਹੈ, ਜਿੱਦਾਂ ਆਪਾਂ ਪਹਿਲਾਂ ਵੀਡੀਓ 'ਚ ਗੱਲ ਕਰਿਆ ਵੀ ਇਹਨੂੰ ਮੁੱਛ ਦਾ ਸਵਾਲ ਹੁਣ ਬਣਾਉਣਾ ਛੱਡ ਦਿਓ। ਜੇ ਖੇਤੀ 'ਚੋਂ ਰੋਟੀ ਖਾਣੀ ਆ ਕਮਾ ਕੇ ਤਾਂ ਮੁੱਛ ਦਾ ਸਵਾਲ ਆ ਜਿਹੜਾ ਉਹ ਤੁਹਾਨੂੰ ਬਣਾਉਣਾ ਜਿਹੜਾ ਛੱਡਣਾ ਪੈਣਾ। ਸੋ ਕਿਸੇ ਦੇ ਪਿੱਛੇ ਲੱਗ ਕੇ ਜਾਂ ਕਿਸੇ ਦੀ ਅੜੀ ਦੇ ਵਿੱਚ ਆ ਕੇ ਜਿਹੜੀਆਂ ਜ਼ਮੀਨਾਂ ਵਾਹਣ ਆ ਠੇਕੇ ਤੇ ਚੱਕਣੇ ਜਾਂ ਠੇਕੇ ਤੇ ਲੈਣੇ, ਇਹ ਆਪਾਂ ਨੂੰ ਬੰਦ ਕਰਨੇ ਪੈਣੇ ਆ, ਤੇ ਤਾਂ ਹੀ ਜਿਹੜੀ ਆਪਣੀ ਖੇਤੀ ਆ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਲੰਬਾ ਸਮਾਂ ਚੱਲ ਸਕਦੀ ਹੈ। ਨਹੀਂ ਤਾਂ ਜਿਹੜਾ ਖੇਤੀਬਾੜੀ ਸੈਕਟਰ ਹੈ ਇਹਨੂੰ ਹਰ ਚੀਜ਼ ਜਿਹੜੀ ਖਾਣ ਨੂੰ ਫਿਰ ਰਹੀ ਹੈ ਤੇ ਤੁਸੀਂ ਜਿਹੜਾ ਖਿਲਾਉਣ ਨੂੰ ਫਿਰ ਰਹੇ ਆ।
ਕਿਉਂਕਿ ਜਦੋਂ ਵੀ ਆਪਾਂ ਤੁਸੀਂ ਦੇਖੋ ਵੀ ਕੋਈ ਵੀ ਵਪਾਰੀ ਹੈ, ਜਦੋਂ ਚੀਜ਼ ਲੈਂਦਾ ਜਾਂ ਚੀਜ਼ ਦਿੰਦਾ, ਉਹਦਾ ਰੇਟ ਜਿਹੜਾ ਇੱਕ ਫਿਕਸ ਰੇਟ ਹੁੰਦਾ। ਪਰ ਜਿਹੜਾ ਖੇਤੀਬਾੜੀ ਦੇ ਵਿੱਚ ਨਾ ਤੇ ਫਸਲ ਦਾ ਫਿਕਸ ਰੇਟ ਹੈ ਤੇ ਨਾ ਹੀ ਜਿਹੜਾ ਆਪਣਾ ਜ਼ਮੀਨਾਂ ਲੈਣ ਦੇਣ ਦਾ ਫਿਕਸ ਰੇਟ ਹੈ। ਜਦੋਂ ਆਪਾਂ ਠੇਕੇ ਤੇ ਲੈਂਦੇ ਆ ਤੇ ਠੇਕੇ ਤੇ ਦੇਣ ਜਿਹੜਾ ਮਾਲਕ ਹੁੰਦਾ, ਜਦੋਂ ਉਹਦੀ ਜ਼ਮੀਨ ਠੇਕੇ ਤੇ ਲੈਣੀ ਹੁੰਦੀ ਤੇ ਸਾਡੇ ਲੋਕ ਅੱਡੀਆਂ ਚੱਕ ਚੱਕ ਕੇ ਉਹਨੂੰ ਆਫਰਾਂ ਦਿੰਦੇ ਆ। ਤੇ ਕੋਈ ਕਹਿੰਦਾ ਵੀ ਅਸੀਂ ਤੈਨੂੰ ਦੋ ਸਾਲ ਦੇ ਪੈਸੇ ਐਡਵਾਂਸ ਦੇ ਦਾਂਗੇ, ਕੋਈ ਕਹਿੰਦਾ ਅਸੀਂ ਤੈਨੂੰ ਸਾਲ ਦੇ ਪੈਸੇ ਐਡਵਾਂਸ ਦੇ ਦਾਂਗੇ। ਜਦੋਂ ਕਿ ਇਹ ਨਹੀਂ ਸੋਚਦੇ ਹੈਗੇ ਵੀ ਦੇਖੋ, ਇੱਕ ਪਾਸੇ ਤਾਂ ਤੁਸੀਂ ਜ਼ਮੀਨ ਮਹਿੰਗੀ ਲੈ ਰਹੇ ਹੋ, ਦੂਜਾ ਤੁਸੀਂ ਪੈਸੇ ਐਡਵਾਂਸ ਦੇ ਕੇ ਕਦੇ ਉਹਦੇ ਇੰਟਰਸਟ ਦਾ ਹਿਸਾਬ ਲਾਇਆ ਵੀ ਜੇ ਤਾਂ ਤੁਸੀਂ ਪੈਸੇ ਕਿਸੇ ਆੜ੍ਹਤੀਏ ਤੋਂ ਲੈ ਕੇ ਦਿੱਤੇ ਅੱਗੇ ਠੇਕੇਦਾਰ ਨੂੰ, ਪਹਿਲਾਂ ਤਾਂ ਅਗਲੇ ਨੇ ਦਸ ਪਰਸੈਂਟ ਤੁਹਾਡੇ ਤੇ ਵਿਆਜ ਠੋਕਣਾ ਤੇ ਅੱਗੇ ਤੁਸੀਂ ਦੇ ਤੇ ਉਹ ਤੁਹਾਡੇ ਤੇ ਹੀ ਠੋਕਣਾ। ਤੇ ਉਹ ਜਦੋਂ ਤੁਸੀਂ ਕਮਾਈ ਕਰਨੀ ਹੈ, ਫਸਲ ਵੱਢਣੀ ਹੈ, ਤੁਹਾਡੇ ਤੋਂ ਜਿਹੜਾ ਦਸ ਪਰਸੈਂਟ ਦਾ ਹਿਸਾਬ ਕਿਤਾਬ ਵੀ ਮੋੜਿਆ ਨਹੀਂ ਜਾਣਾ ਹੈਗਾ, ਉਹ ਬੱਚਤ ਕੀ ਹੈ ਤੁਹਾਡੇ ਘਰੋਂ ਲੈ ਕੇ ਜਾਊਗਾ। ਜੇ ਆਪਾਂ ਆੜ੍ਹਤੀ ਤੋਂ ਨਹੀਂ ਵੀ ਫੜ ਕੇ ਦਿੰਦੇ, ਆਪਣੇ ਕੋਲੋਂ ਪੈਸੇ ਦਿੰਦੇ, ਤਾਂ ਵੀ ਐਫ ਡੀ ਦਾ ਜਿਹੜਾ ਵਿਆਜ ਆ ਉਹ ਸੱਤ ਪਰਸੈਂਟ ਹੈ ਇੱਕ ਲੱਖ ਰੁਪਏ ਦਾ ਸਾਲ ਦੇ ਵਿੱਚ। ਤਾਂ ਵੀ ਤੁਸੀਂ ਦੇਖ ਲਓ ਵੀ ਜੇ ਤੁਸੀਂ ਦੋ ਜਾਂ ਤਿੰਨ ਲੱਖ ਰੁਪਏ ਕਿਸੇ ਨੂੰ ਐਡਵਾਂਸ ਦੇ ਦਿੱਤਾ ਤੇ ਸੱਤ ਜਾਂ ਇੱਕੀ ਤੇ ਇੱਕ ਵੀਹ ਇੱਕੀ ਹਜ਼ਾਰ ਰੁਪਇਆ ਤੁਸੀਂ ਬਿਨਾਂ ਮਤਲਬ ਤੋਂ ਜਿਹੜਾ ਆਪਣਾ ਵਿਆਜ, ਆਪਣਾ ਲਾਸ ਕਰਕੇ ਅਗਲੇ ਨੂੰ ਫਾਇਦਾ ਦੇ ਰਹੇ ਆ, ਤੇ ਜਿਹਦੇ ਵਿੱਚ ਅਗਲਾ ਆਪਣਾ ਫਾਇਦਾ ਲੈ ਜਾਂਦਾ। ਤੋਂ ਇਹ ਚੀਜ਼ਾਂ ਆਪਾਂ ਨੂੰ ਹੁਣ ਕੈਲਕੂਲੇਟ ਕਰਕੇ ਅੱਗੇ ਖੇਤੀ ਦੇ ਵਿੱਚ ਚੱਲਣਾ ਪੈਣਾ, ਕਿਉਂਕਿ ਜਿੰਨਾ ਮਰਜ਼ੀ ਕਿਸੇ ਨੂੰ ਮਿੱਠਾ ਪਾ ਲਓ, ਜਿੰਨਾ ਮਿੱਠਾ ਪਾਉਂਗੇ ਤੇ ਓਨੀ ਜਿਹੜੀ ਸਿਉਂਕ ਆ, ਓਨਾ ਜਿਹੜਾ ਕੀੜੀਆਂ ਦਾ ਭੌਣਾ ਜਾਂ ਕੀੜਿਆਂ ਦਾ ਭੌਣਾ ਤੁਹਾਡੀ ਜੜ੍ਹਾਂ ਦੇ ਵਿੱਚ ਵੱਧਦਾ ਜਾਣਾ। ਤੇ ਜਿੱਦਣ ਇਹ ਪੂਰਾ ਕਾਮਯਾਬ ਹੋ ਗਿਆ, ਉੱਦਣ ਜਿਹੜਾ ਦਰਖਤ ਆ ਜਾਂ ਜਿੱਥੇ ਭੌਣਾ, ਚਾਹੇ ਉਹ ਮਿੱਟੀ ਆ, ਉਹਨੂੰ ਖੋਖਲਾ ਕਰ ਦਿੰਦਾ। ਜੇ ਹੁਣ ਤੁਸੀਂ ਅੱਗੇ ਖੋਖਲੇ ਹੋਣਾ ਜਾਂ ਆਪਣੀ ਜੜ੍ਹਾਂ ਨੂੰ ਮਜ਼ਬੂਤ ਨਹੀਂ ਰੱਖਣਾ ਤਾਂ ਬੇਸ਼ੱਕ ਨਾ ਸੋਚੋ, ਨਹੀਂ ਤੁਹਾਨੂੰ ਇਹ ਚੀਜ਼ਾਂ ਅੱਗੇ ਕੈਲਕੂਲੇਟ ਕਰਕੇ ਚੱਲਣਾ ਪੈਣਾ ਵੀ ਅਸੀਂ ਸਾਲ ਸਾਲ ਦੋ ਦੋ ਸਾਲ ਦਾ ਠੇਕਾ ਐਡਵਾਂਸ ਦੇਣਾ ਜਾਂ ਐਕਸਟਰਾ ਠੇਕੇ ਦੇ ਦੇ ਕੇ ਮੁੱਛ ਦਾ ਸਵਾਲ ਬਣਾ ਕੇ ਜ਼ਮੀਨਾਂ ਚੱਕਣੀਆਂ ਜਾਂ ਨਹੀਂ ਚੱਕਣੀਆਂ। ਟਰੰਪ ਦੇ ਨਾਲ ਨਾਲ, ਸਰਕਾਰ ਦੇ ਨਾਲ ਨਾਲ ਆਪਣੇ ਫਾਰਮਰ ਨੂੰ ਵੀ ਸੋਚਣਾ ਪੈਣਾ, ਕਿਸਾਨਾਂ ਨੂੰ ਵੀ ਸੋਚਣਾ ਪੈਣਾ। ਬਹੁਤ ਚੀਜ਼ਾਂ ਜਿਹੜੀਆਂ ਇੱਦਾਂ ਦੀਆਂ ਗੱਲਾਂ ਕਰਨ ਵਾਲੀਆਂ, ਕਿਉਂਕਿ ਨਹੀਂ ਤਾਂ ਫਿਰ ਜਿਹੜੀ ਵੀਡੀਓ ਆ, ਵੀਡੀਓ ਜਿੰਨੀ ਮਰਜ਼ੀ ਵੀਹ ਮਿੰਟ ਦੀ ਜਾਂ ਅੱਧੇ ਘੰਟੇ ਲੰਬੀ ਕਰ ਲਓ, ਕਿਉਂਕਿ ਬਹੁਤ ਬੰਦਿਆਂ ਕੋਲ ਚਲੋ ਟਾਈਮ ਵੀ ਘੱਟ ਹੁੰਦਾ ਤੇ ਕਈ ਬੰਦੇ ਕੀ ਕਰਦੇ, ਸਕਿੱਪ ਕਰ ਜਾਂਦੇ। ਸੋ ਜਿਹੜੇ ਭਰਾ ਆਪਣੇ ਨਾਲ ਰੈਗੂਲਰ ਜੁੜੇ ਉਹਨਾਂ ਦਾ ਦਿਲੋਂ thank you, ਤੇ ਜਿਹੜੇ ਨਵੇਂ ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ ਵਿੱਚ। Thank you.